ਫਿਰ ਹੋਏ ਨੇ ਭਾਜੀ, thank you ਜੀ। ਸਾਡੇ ਪਟਵਾਰੀ ਸਾਹਿਬ ਨਾਲ ਬੈਠੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ, ਸਾਰਿਆਂ ਦਾ ਜੀ ਆਇਆਂ ਨੂੰ, ਮੋਸਟ welcome. ਕੀ ਕਹਿਣਾ ਹੈ? ਇੱਕ ਵੰਡ ਦਾ ਗਿਆਨ, ਦੂਜਾ ਲਿਖੇ। ਜਿਹੜੇ ਕੰਮ ਇਹਨਾਂ ਕੀਤੇ ਉਹ ਕੰਮ ਨੇ ਮਹਾਨ। ਨਵਾਂ ਜੀਵਨ ਹੈ ਦਿੱਤਾ, ਇੱਕ ਵੰਡ ਦਾ ਗਿਆਨ, ਦੂਜਾ ਲਿਖੇ ਸੰਵਿਧਾਨ।
ਇੱਕ ਵੰਡ ਦਾ ਗਿਆਨ, ਦੂਜਾ ਲਿਖੇ ਸੰਵਿਧਾਨ।
ਜਿਹੜੇ ਕੰਮ ਇਹਨਾਂ ਕੀਤੇ ਉਹ ਕੰਮ ਨੇ ਮਹਾਨ।
ਜਿਹੜਾ ਕੰਮ ਇਹਨਾਂ ਕੀਤੇ ਉਹ ਕੰਮ ਨੇ ਮਹਾਨ।
ਇੱਕ ਵੰਡ ਦਾ ਗਿਆਨ, ਦੂਜਾ ਲਿਖੇ ਸੰਵਿਧਾਨ।
ਇੱਕ ਵੰਡ ਦਾ ਗਿਆਨ, ਦੂਜਾ ਲਿਖੇ ਸੰਵਿਧਾਨ।
ਜਿਹੜੇ ਕੰਮ ਇਹਨਾਂ ਕੀਤੇ ਦੇ ਮਾਰੇ, ਗੁਰੂ ਮਹਾਰਾਜ ਦੀ ਬਾਣੀ ਵੀ ਝਿੜਕਾਂ ਦੇ ਮਾਰੇ, ਜੀ ਜੀ ਵੇਖਦੇ ਆ ਕਰਕੇ। ਚਲੋ ਕੋਈ ਨਹੀਂ, ਨਾਲ ਗਾ ਲੈਂਦੇ। ਜਿਹੜੇ ਨਹੀਂ ਜਾਣਾ ਚਾਹੁੰਦੇ, ਜ਼ਰਾ ਹੱਥ ਖੜੇ ਕਰਕੇ ਦੱਸੋ। ਆਹ, ਜਿਉਂਦੇ ਰਹੋ। ਉਹਨਾਂ ਨੂੰ ਘਰ ਕੰਮ ਹੋਏ। ਭੈਣ ਜੀ, ਜਲਦੀ ਜਲਦੀ ਚੱਲ ਜਾਓ ਫੇਰ। ਰਹਿਣੇ ਕੌਮ ਦੇ ਦੋ ਯੋਧੇ ਨੇ ਅਮਰ ਜੱਗ ਤੇ। ਰਹਿਣੇ ਕੌਮ ਦੇ ਦੋ ਯੋਧੇ ਨੇ ਅਮਰ। ਜੋ ਇਹਨਾਂ ਜਿਹਾ ਕੋਈ ਲੱਖ ਲੱਭੋ ਜੱਗ ਤੇ।
ਨਹੀਂ ਇਹਨਾਂ ਜਿਹਾ ਕੋਈ ਲੱਖ ਲੱਭੋ ਜੱਗ ਤੇ।
ਰਹਿਣੇ ਕੌਮ ਦੇ ਦੋ ਯੋਧੇ ਨੇ ਅਮਰ ਜੱਗ ਤੇ।
ਅਮਰ ਜੱਗ ਤੇ।
ਰਹਿਣੇ ਕੌਮ ਦੇ ਦੋ ਯੋਧੇ ਨੇ ਅਮਰ ਜੱਗ ਤੇ।
ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ। ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ।
ਉਹ ਛਾਤੀ ਲੰਮੀ ਨਾਲ ਗੁਰਾਂ ਨੇ ਸੀ ਚੀਰ ਕੇ ਵਿਖਾਈ। ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ।
ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ। ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ।
ਅੱਗੇ ਗੱਲ ਸੁਣਨ ਵਾਲੀ ਹੈ ਮਿੱਤਰੋ, ਜੇ ਪਸੰਦ ਆਵੇ ਤੇ ਤਾੜੀਆਂ ਮਾਰਿਓ। ਪ੍ਰਧਾਨ ਜੀ, ਲਾਲੀ ਭਾਜੀ, ਸਰ। ਛਾਤੀ ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ।
ਭੀਮ ਰਾਓ ਨੇ ਵੀ ਬਾਜ਼ੀ ਸਿਰ ਧੜ ਦੀ ਲਗਾਈ।
ਜਿਨ੍ਹਾਂ ਠੋਕਿਆ ਵਿਰੋਧੀਆਂ ਨੂੰ ਲੱਭ ਲੱਭ ਕੇ।
ਠੋਕਿਆ ਵਿਰੋਧੀਆਂ ਨੂੰ ਲੱਭ ਲੱਭ ਕੇ।
ਜਿਨ੍ਹਾਂ ਠੋਕਿਆ ਵਿਰੋਧੀਆਂ ਨੂੰ। ਤੁਹਾਨੂੰ ਗੱਲ ਪਸੰਦ ਨਹੀਂ ਆਈ ਯਾਰ, ਖੁੱਲੇ ਦਿਲ ਨਾਲ ਤਾੜੀਆਂ ਮਾਰੋ। ਅੱਜ ਉਹਨਾਂ ਦਾ ਪ੍ਰਗਟ ਦਿਵਸ ਹੈ। ਔਰ ਇਹ ਗੱਲਾਂ ਜਿਹੜੀਆਂ ਮੈਂ ਕਹਿ ਰਿਹਾ, ਸੱਚ ਕਹਿ ਰਿਹਾ, ਇਹਦੇ 'ਚ ਕੋਈ ਝੂਠ ਨਹੀਂ ਹੈ, ਇਹਦੇ 'ਚ ਕੋਈ ਸ਼ੱਕ ਸ਼ੁਬਾ ਨਹੀਂ ਹੈ। ਮਿਹਰਬਾਨੀ ਸਰ। ਛਾਤੀ ਲੰਮੀ ਨਾਲ ਗੁਰਾਂ ਨੇ ਸੀ ਚੀਰ ਕੇ ਵਿਖਾਈ, ਜਿਨ੍ਹਾਂ ਠੋਕਿਆ ਵਿਰੋਧੀਆਂ ਨੂੰ ਲੱਭ ਲੱਭ ਕੇ।
ਵਿਰੋਧੀਆਂ ਨੂੰ ਲੱਭ ਲੱਭ ਕੇ।
ਉਹ ਜਿੰਨਾ ਠੋਕਿਆ ਵਿਰੋਧੀਆਂ ਨੂੰ ਲੱਭ ਲੱਭ ਕੇ।
ਜਿੰਨਾ ਠੋਕਿਆ ਵਿਰੋਧੀਆਂ ਨੂੰ ਲੱਭ ਲੱਭ ਕੇ।
ਨੇ ਅਮਰ ਜਗ ਤੇ।
ਮੈਂ ਪੂਰੇ ਭਾਰਤ ਦੇ ਵਿੱਚ ਵਸਦੀ ਗੁਰੂ ਨਾਮ ਲੇਵਾ ਸੰਗਤ ਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਦਾ ਇਹ ਦਿਹਾੜਾ ਇਤਿਹਾਸਕ ਆ, ਕਿਉਂਕਿ ਕੱਲ ਜੋ ਸ਼ੋਭਾ ਯਾਤਰਾ ਲੁਧਿਆਣੇ ਸ਼ਹਿਰ ਦੇ ਵਿੱਚ ਨਿਕਲੀ ਹੈ, ਬਹੁਤ ਵੱਡੀ ਸ਼ੋਭਾ ਯਾਤਰਾ ਸੀ। ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਜਿਹੜੇ ਆ ਉਹਦੇ 'ਚ ਸ਼ਾਮਲ ਹੋਏ ਆ। ਔਰ ਅੱਜ ਸਵੇਰ ਦੇ ਪਹਿਲਾਂ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ, ਉਹਦੇ ਬਾਅਦ ਅਲੱਗ-ਅਲੱਗ ਗਾਇਕ ਜੋ ਹੈ, ਨਾਮੀ ਗਾਇਕ ਗੁਰੂ ਸਾਹਿਬ ਦਾ ਜਸ ਗਾਇਨ ਕਰ ਰਹੇ ਆ। ਔਰ ਬਹੁਤ ਸਾਰੇ ਸਮਾਜਿਕ, ਰਾਜਨੀਤਿਕ ਔਰ ਧਾਰਮਿਕ ਆਗੂ ਅੱਜ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਏ ਆ। ਤੋ ਸਾਡੀ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ, ਸਾਡੀਆਂ ਇਹ ਬੀਬੀਆਂ ਜਿਹੜੀਆਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੇਵਾ ਕਰ ਰਹੇ ਹੈ, ਔਰ ਸਾਡੇ ਮਾਣਯੋਗ ਜਿੰਦਰਪਾਲ ਦੜੋਚ ਜੀ ਪ੍ਰਧਾਨ, ਉਹਨਾਂ ਦੀ ਸਮੁੱਚੀ ਟੀਮ ਪ੍ਰਸ਼ੰਸਾ ਦੀ ਪਾਤਰ ਹੈ। ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਸੁਚੱਜੇ ਪ੍ਰਬੰਧ ਕੀਤੇ ਆ। ਹਜ਼ਾਰਾਂ ਲੋਕਾਂ ਵਾਸਤੇ ਲੰਗਰ ਤਿਆਰ ਹੈ, ਸੰਗਤ ਲੰਗਰ ਛਕ ਰਹੀ ਹੈ। ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਆਪਣੀ ਹਾਜ਼ਰੀ ਵਿਸ਼ਵ ਪ੍ਰਸਿੱਧ ਗਾਇਕ ਮਾਸਟਰ ਸਲੀਮ ਨੇ ਔਰ ਸਾਡੀ ਮਿਸ਼ਨਰੀ ਗਾਇਕਾ ਪ੍ਰੇਮਲਤਾ ਨੇ ਲਵਾਈ ਹੈ। ਔਰ ਸਾਰੇ ਸ਼ਹਿਰ ਦੇ ਐਮਐਲਏ ਸਾਹਿਬਾਨ ਔਰ ਕੌਂਸਲਰ, ਸਾਡੇ ਐਮਪੀ ਲੁਧਿਆਣਾ ਰਵਨੀਤ ਸਿੰਘ ਬਿੱਟੂ, ਸਾਰਿਆਂ ਨੇ ਹਾਜ਼ਰੀ ਲਵਾਈ ਹੈ। ਤੇ ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਪ੍ਰੇਰਣਾ ਲੈ ਕੇ ਆਪਾਂ ਰਲ ਮਿਲ ਕੇ ਏਕੇ ਦੇ ਨਾਲ ਉਸ ਸਮਾਜ ਦੀ ਸਿਰਜਣਾ ਕਰੀਏ ਜਿਸ ਦੀ ਕਲਪਨਾ ਗੁਰੂ ਰਵਿਦਾਸ ਮਹਾਰਾਜ ਨੇ ਕੀਤੀ ਸੀ। ਉਹਨਾਂ ਦਾ ਬੇਗਮਪੁਰੇ ਦਾ ਸੰਕਲਪ, ਉਹਨਾਂ ਦਾ ਮਧੂਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਕੇ ਸਮਾਜਿਕ ਪਰਿਵਰਤਨ ਦੀ ਲੜਾਈ ਔਰ ਦੇਸ਼ ਦੇ ਵਿੱਚੋਂ ਜਾਤੀਵਾਦ ਕਰਕੇ ਇੱਕ ਸਮਾਜ ਦੀ ਸਿਰਜਣਾ। ਤੇ ਖਾਸ ਕਰਕੇ ਯੁਵਾ ਪੀੜ੍ਹੀ, ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਅੱਜ ਦੇ ਸ਼ੁਭ ਦਿਨ ਤੇ ਇਹ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਅਸੀਂ ਪੜ੍ਹ ਲਿਖ ਕੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਕੇ ਅੱਗੇ ਵਧਣਾ। ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।
ਸੰਤ ਰਵਿਦਾਸ ਮਹਾਰਾਜ ਦਾ ਪਾਵਨ ਦਿਹਾੜਾ ਵਾ। ਸਮੁੱਚਾ ਲੁਧਿਆਣਾ, ਸਮੁੱਚਾ ਪੰਜਾਬ, ਸਮੁੱਚਾ ਭਾਰਤ, ਸਾਰੇ ਅੱਜ ਗੁਰੂ ਰਵਿਦਾਸ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਚੰਗੀ ਸੇਧ ਤੇ ਚੰਗੀ ਸੇਵਾ ਦਾ ਜੋ ਆਸ਼ੀਰਵਾਦ ਸੰਤ ਰਵਿਦਾਸ ਮਹਾਰਾਜ ਤੋਂ ਲੋਕ ਲੈ ਰਹੇ ਆ, ਮੈਂ ਸਮਝਦਾ ਅੱਜ ਦੇ ਇਸ ਪਾਵਨ ਦਿਹਾੜੇ ਤੇ ਜੋ ਸਾਨੂੰ ਪ੍ਰਭੂ ਸੰਤ ਰਵਿਦਾਸ ਮਹਾਰਾਜ ਨੇ ਦੱਸਿਆ ਵਾ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਸਾਨੂੰ ਸਾਰਿਆਂ ਨੂੰ ਇਹ ਅੱਜ ਦੇ ਪਾਵਨ ਦਿਹਾੜੇ ਤੇ ਉਪਰਾਲਾ ਕਰਨਾ ਚਾਹੀਦਾ ਕਿ ਗਰੀਬ ਗਰੂਬੇ ਦੀ ਸੇਵਾ ਕਰਕੇ, ਸਮਾਜ ਦੀ ਅੱਛੀ ਸਿਰਜਣਾ ਰਚ ਕੇ ਅੱਜ ਅਸੀਂ ਆਉਣ ਵਾਲੇ ਭਵਿੱਖ, ਜਿਹੜਾ ਸਾਡਾ ਬੱਚਿਆਂ ਦਾ ਆਉਣ ਵਾਲਾ ਟਾਈਮ ਆ, ਇਹਨਾਂ ਲਈ ਵਧੀਆ ਸੇਧ ਕਰੀਏ ਔਰ ਪ੍ਰਭੂ ਤੋਂ ਆਸ਼ੀਰਵਾਦ ਲੈ ਕੇ ਸਮਾਜ ਔਰ ਦੇਸ਼ ਦੀ ਸੇਵਾ ਕਰੀਏ।
ਕੱਲਾ ਨਹੀਂ ਮੈਂ ਕਹਿੰਦਾ, ਸਾਰੀ ਦੁਨੀਆ ਦਾ ਕਹਿਣਾ ਏ।
ਜੈ ਰਵਿਦਾਸ।
ਸਾਡੇ ਪ੍ਰਧਾਨ ਜੀ
ਵਿਸ਼ੇਸ਼ ਤੌਰ ਤੇ
ਜਿੰਦਰਪਾਲ ਦੜੋਚ ਸਾਹਿਬ ਬਹੁਤ ਸਾਰਾ ਆਸ਼ੀਰਵਾਦ ਦਿੰਦੇ ਨੇ। ਇਦਾਂ ਦਾ ਆਸ਼ੀਰਵਾਦ ਮੈਨੂੰ ਦਿੰਦੇ ਰਹੋ, ਮੇਰੇ ਸਾਹ ਬਹੁਤ ਚੱਲਣੇ।
ਰਾਜ ਰਵਿਦਾਸੀਆਂ ਦਾ
ਰਾਜ ਰਵਿਦਾਸੀਆਂ ਦਾ ਕੇ ਹੁਣ ਸ਼ਾਮ ਕੀਤਾ ਏ ਮੁੰਡਾ ਨਾਲ ਨਾਲ ਰਹਿਣਾ।
ਸ਼ਾਹ ਕੀਤਾ ਏ ਮੁੰਡਾ
ਮਰਾਸੀਆਂ ਦਾ ਮੁੰਡਾ ਵੀ ਨਾਲ ਨਾਲ ਰਹਿਣਾ।
ਨਾਲ ਨਾਲ ਰਹਿਣਾ।
ਉਹ ਦੇਸ਼ਾਂ ਤੋਂ ਵਿਦੇਸ਼ਾਂ ਵਿੱਚੋਂ ਆ ਰਹੀ ਆਵਾਜ਼।
ਵਿੱਚੋਂ ਆ ਰਹੀ ਆਵਾਜ਼।
ਹੋ ਚੁੱਕੇ ਸ਼ੰਖਨਾਦ, ਹੋ ਚੁੱਕੇ, ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਆ ਰਹੀ ਆਵਾਜ਼।
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਆ ਰਹੀ ਆਵਾਜ਼।
ਹੋ ਚੁੱਕੇ ਸ਼ੰਖਨਾਦ, ਹੋ ਚੁੱਕੇ ਆਗਾਜ਼।
ਹੋ ਚੁੱਕੇ ਸ਼ੰਖਨਾਦ, ਹੋ ਚੁੱਕਿਆ ਆਗਾਜ਼।
ਰੁਕਿਆ ਜੋ ਨੂੰ, ਰੁਕਿਆ ਜੋ ਨੂੰ ਬਾਬਾ ਸਾਹਿਬ, ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ ਏ।
ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ ਏ।
ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ ਏ।
ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ।
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਰੱਜ ਰੱਜ ਖੁਸ਼ੀ ਮਨਾਉਣੀ, ਕੀ ਲੈਣਾ,
ਕੀ ਲੈਣਾ, ਕੀ ਲੈਣਾ?
ਮੇਰੇ ਗੁਰੂ ਦੀ ਕਾਸ਼ੀ ਸੋਹਣੀ।
ਮੇਰੇ ਗੁਰੂ ਦੀ ਕਾਸ਼ੀ ਸੋਹਣੀ।
ਕੱਲਾ ਨਹੀਂ ਮੈਂ ਕਹਿੰਦਾ, ਸਾਰੀ ਦੁਨੀਆ ਦਾ ਕਹਿਣਾ ਏ।
ਉਹ ਕੱਲਾ ਨਹੀਂ ਮੈਂ ਕਹਿੰਦਾ, ਉਹ ਲੋਕੋ ਸੁਣ ਲੋ ਗੱਲ ਮੇਰੀ। ਕੱਲਾ ਓ ਝਿੜਕਾਂ ਦੇ ਮਾਰੇ, ਝਿੜਕਾਂ ਦੇ ਮਾਰੇ, ਜੀ ਜੀ ਵੇਖ ਲਿਆ ਕਰਕੇ।
ਝਿੜਕਾਂ ਦੇ ਮਾਰੇ, ਜੀ ਜੀ ਵੇਖ ਲਿਆ ਕਰਕੇ।
ਦੂਜੇ ਨੂੰ ਜਿਤਾਇਆ ਅਸੀਂ ਵਾਰ ਵਾਰ ਹਾਰ ਕੇ।
ਦੂਜੇ ਨੂੰ ਜਿਤਾਇਆ ਅਸੀਂ ਵਾਰ ਵਾਰ ਹਾਰ ਕੇ।
ਓ ਝਿੜਕਾਂ ਦੇ ਮਾਰੇ ਜੀ ਜੀ ਵੇਖ ਲਿਆ ਕਰਕੇ।
ਝਿੜਕਾਂ ਦੇ ਮਾਰੇ ਜੀ ਜੀ ਵੇਖ ਲਿਆ ਕਰਕੇ।
ਓ ਦੂਜੇ ਨੂੰ ਜਿਤਾਇਆ ਅਸੀਂ ਵਾਰ ਵਾਰ ਹਾਰ ਕੇ।
ਦੂਜੇ ਨੂੰ ਜਿਤਾਇਆ ਅਸੀਂ ਵਾਰ ਵਾਰ ਹਾਰ ਕੇ।
ਬੜੇ ਦੁੱਖ ਸਹਿ ਲਏ,
ਬੜੇ ਦੁੱਖ ਸਹਿ ਲਏ,
ਹੁਣ ਹੋਰ ਨਹੀਂ ਓ ਸਹਿਣਾ।
ਬੜੇ ਦੁੱਖ ਸਹਿ ਲਏ, ਹੁਣ ਹੋਰ ਨਹੀਂ ਓ ਸਹਿਣਾ।
ਰਾਜ ਰਵਿਦਾਸੀ, ਰਾਜ ਰਵਿਦਾਸ, ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ।
ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ।
ਓ ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ।
ਰਾਜ ਰਵਿਦਾਸੀਆਂ ਦਾ ਕੇ ਹੁਣ ਰਹਿਣਾ।
ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ,
ਜੈ ਗੁਰਦੇਵ। ਮੀਂਹ ਕਸ਼ਮੀਰ, ਮੀਂਹ ਕਸ਼ਮੀਰ, ਹੁਣ ਸੁੱਖਾਂ ਵਾਲਾ ਪੈਣਾ ਏ। ਮੀਂਹ ਕਸ਼ਮੀਰ,
ਹੁਣ ਸੁੱਖਾਂ ਵਾਲਾ ਪੈਣਾ ਏ।
ਰਾਜ ਰਵਿਦਾਸੀਆਂ ਦਾ ਕੇ।
ਸਤਿਗੁਰ ਸਤਿਗੁਰ ਕਹਿੰਦਾ।
ਤੋੜ ਕੇ ਸਾਰੇ ਬੰਧਨ ਮੀਰਾ ਸਤਿਗੁਰ ਚਰਨੀ ਆਈ। ਰਵੀ ਰਵੀ ਦੀ ਰੱਟ ਰਵੀ ਗਈ ਸੀ ਜ਼ਹਿਰ ਪਿਲਾਈ।
ਗਈ ਸੀ ਜ਼ਹਿਰ ਪਿਲਾਈ।
ਤੋੜ ਕੇ ਸਾਰੇ ਬੰਧਨ ਮੀਰਾ ਸਤਿਗੁਰ ਚਰਨੀ ਆਈ।
ਸੰਘ ਕਾਂਸ਼ੀ ਕਿ ਨਗਰ ਕੀਰਤਨ ਚੱਲਦਾ ਹੈ, 12 ਸਾਲ ਹੋ ਗਏ ਇਹ ਗਾਣਾ ਚੱਲਦਾ ਹੋਵੇ।
ਇੱਕੋ ਹੀ, ਇੱਕੋ ਹੀ ਚੱਲਦਾ।
12 ਸਾਲ ਹੋ ਗਏ, ਮੁੰਡਾ ਇੱਕ ਉੱਥੇ ਕਹਿੰਦਾ ਨਗਰ ਕੀਰਤਨ ਕਰਦੇ ਆ ਜੀ। ਦਿਮਾਗ ਦੀ ਨਸ 'ਚ, ਦਿਲ ਦੀ ਨਸ 'ਚ ਇਹ ਗਾਣਾ ਵਸਿਆ ਹੋਇਆ ਹੈ। ਲਵ you ਭਾਜੀ, thank you. ਓ ਰੱਜ ਰੱਜ ਦਰਸ਼ਨ ਪਾਓ ਕਾਂਸ਼ੀ ਵਾਲੇ ਦਾ। ਓ ਮੇਲਾ ਖੂਬ ਮਨਾਓ, ਮੇਲਾ ਖੂਬ। ਭਾਗਾਂ ਦੇ ਨਾਲ ਸਾਲ ਦੇ ਮਗਰੋਂ ਆਈਆਂ ਨੇ ਸ਼ੁਭ ਘੜੀਆਂ। ਕੀਰਤਨ ਸ਼ੋਭਾ ਯਾਤਰਾ ਬਾਬੇ ਦੀਆਂ ਹੋਣ ਮੁਕਾਬਲੇ ਭਾਰੇ। ਸ਼ੋਭਾ ਯਾਤਰਾ ਬਾਬੇ ਦੀਆਂ ਹੋਣ ਮੁਕਾਬਲੇ ਭਾਰੇ। ਜੋਧੇ ਵਾਂਗ ਸਜਾਓ ਕਾਂਸ਼ੀ ਵਾਲੇ ਦਾ। ਰਜ ਰਜ ਦਰਸ਼ਨ ਪਾਓ ਕਾਂਸ਼ੀ ਵਾਲੇ ਦਾ। ਰਵਿਦਾਸ ਗੁਰੂ, ਰਵਿਦਾਸ ਗੁਰੂ।
ਸ਼ੋਭਾ ਯਾਤਰਾ ਦੇ ਵਿੱਚ ਪਹੁੰਚੀਆਂ ਹੋਣ, ਸੋ ਸਾਰੇ ਜਣੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਇਸੇ ਤਰ੍ਹਾਂ ਸੇਵਾ ਦੇ ਜਜ਼ਬੇ।
ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ ਵੱਲੋਂ ਕੀਤਾ ਗਿਆ। ਸਾਰੀ ਸੰਗਤ ਦਾ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਸ਼ਾਂਤ ਤਰੀਕੇ ਦੇ ਨਾਲ
ਓਕੇ ਓਕੇ।
ਮਾਸਟਰ ਸਲੀਮ ਜੀ ਨੂੰ ਸੁਣਿਆ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਔਰ ਇੱਕ ਵਾਰ ਫਿਰ ਅੱਜ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ। ਔਰ ਸ਼ਾਮ ਦਾ ਜਿਹੜਾ ਹੈ, ਸ਼ਾਮ ਨੂੰ ਫਿਰ ਕੀਰਤਨ ਦਰਬਾਰ ਜਿਹੜਾ 8 ਵਜੇ ਸ਼ੁਰੂ ਹੋਏਗਾ। ਆ ਬੱਚਾ ਇੱਕ ਹੋਰ ਕਿਸੇ ਦਾ ਗੁੰਮ ਹੈ।
ਦੁਨੀਆ ਦੇ ਅੰਦਰ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਖੁਸ਼ੀ ਔਰ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਕੱਲ੍ਹ ਅਸੀਂ ਲੁਧਿਆਣੇ ਦੇ ਵਿੱਚ ਵਿਸ਼ਾਲ ਇਤਿਹਾਸਕ ਸ਼ੋਭਾ ਯਾਤਰਾ ਇਸ ਗੁਰੂ ਘਰ ਤੋਂ ਜੋ ਸ਼ੁਰੂ ਹੋਈ ਸੀ ਔਰ ਸ਼ਹਿਰ ਦੇ ਅਲੱਗ-ਅਲੱਗ ਸਾਰੇ ਇਲਾਕਿਆਂ 'ਚ ਹੁੰਦੀ ਹੋਈ ਤਕਰੀਬਨ 7 ਘੰਟੇ ਬਾਅਦ ਸਮਾਪਤ ਹੋਈ ਹੈ।
ਵਾਹ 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 ਵਾਹ।
ਔਰ ਮੈਂ ਇਹ ਗੱਲ ਕੱਲ੍ਹ ਵੀ ਕਹੀ ਸੀ ਔਰ ਅੱਜ ਤੁਹਾਡੇ ਚੈਨਲ ਦੇ ਰਾਹੀਂ ਕਹਿੰਦਾ ਕਿ ਲੁਧਿਆਣੇ ਦੇ ਵਿੱਚ ਸ਼ੋਭਾ ਯਾਤਰਾਵਾਂ ਹੋਰ ਵੀ ਬਹੁਤ ਸਾਰੀਆਂ ਨਿਕਲਦੀਆਂ, ਲੇਕਿਨ ਜੋ ਕੱਲ੍ਹ ਨਿਕਲੀ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਹ ਇਤਿਹਾਸਕ ਸੀ ਔਰ ਜਿਹੜੀ ਤਕਰੀਬਨ 4-5 ਕਿਲੋਮੀਟਰ ਦੇ ਏਰੀਏ ਦੇ ਵਿੱਚ ਚੱਲ ਰਹੀ ਸੀ।
ਵਾਹ।
ਉਹਦੇ ਲਈ ਮੈਂ ਸੰਗਤ ਦਾ ਧੰਨਵਾਦੀ ਹਾਂ, ਤੁਹਾਡੇ ਮੀਡੀਆ ਦਾ ਧੰਨਵਾਦੀ ਹਾਂ। ਔਰ ਅੱਜ ਗੁਰਪੁਰਬ ਮਨਾ ਰਹੇ ਹਾਂ। ਸਾਡੇ 'ਚ ਵਿਸ਼ਵ ਪ੍ਰਸਿੱਧ ਗਾਇਕ ਛੋਟੇ ਵੀਰ ਆਏ ਆ ਆਪਣੇ, ਉਸ ਤੋਂ ਪਹਿਲਾਂ ਪ੍ਰੇਮ ਲਤਾ ਜੀ ਔਰ ਮਾਸਟਰ ਸਲੀਮ ਜੀ ਨੇ ਹੁਣ ਹਾਜ਼ਰੀ ਲਵਾਉਣੀ ਆ। ਸੰਗਤ ਇੰਤਜ਼ਾਰ ਕਰ ਰਹੀ ਹੈ ਔਰ ਸਾਨੂੰ ਆਸ ਆ ਕਿ ਇਹ ਸੰਗਤ ਨੂੰ ਗੁਰੂ ਦੀ ਬਾਣੀ ਦੇ ਵਿੱਚੋਂ ਪ੍ਰੇਰਨਾ ਲੈ ਕੇ ਜੋ ਉਹਨਾਂ ਨੇ ਇੱਕ ਇੱਕ ਸ਼ਬਦ ਜੋੜਿਆ ਹੋਏਗਾ, ਉਹਨੂੰ ਸੁਣ ਕੇ ਸੰਗਤ ਨਿਹਾਲ ਹੋਊਗੀ।
ਜੀ ਜੈ।
ਔਰ ਇਹਨਾਂ ਦਾ ਬੜਾ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ, ਪੰਜਾਬ 'ਚ, ਇੰਡੀਆ 'ਚ ਸਤਿਕਾਰ ਹੈ, ਰਿਗਾਰਡ ਹੈ। ਔਰ ਕਿਉਂਕਿ ਇਹ ਜਿੱਦਾਂ ਸਾਨੂੰ ਬਾਣੀ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ ਨਾ, ਉਸੇ ਤਰ੍ਹਾਂ ਮਾਸਟਰ ਸਲੀਮ ਦੀ ਗਾਇਕੀ ਦੇ ਵਿੱਚ ਜਿਹੜੇ ਸ਼ਬਦ ਆ, ਉਹ ਵੀ ਨਿਚੋੜ ਆ ਆਪਸੀ ਭਾਈਚਾਰੇ। ਇਹ ਮਾਤਾ ਦਾ ਗੁਣਗਾਨ ਵੀ ਕਰਦੇ ਆ, ਸਾਈਂ ਜੀ ਦਾ ਵੀ ਕਰਦੇ ਆ, ਰਵਿਦਾਸ ਜੀ ਦਾ ਵੀ ਕਰਦੇ ਆ, ਸਿੱਖ ਹਰ ਲਾਈਨ ਦਾ ਕਰਦੇ ਆ। ਤਾਂ ਮੈਂ ਇਹਨਾਂ ਦਾ ਧੰਨਵਾਦੀ ਹਾਂ, ਗੁਰੂ ਘਰ ਵੱਲੋਂ Welcome ਕਰਦਾ ਔਰ ਆਸ ਕਰਦਾ ਕਿ ਅੱਜ ਇਹ ਸੰਗਤਾਂ ਨੂੰ ਨਿਹਾਲ ਕਰਨ।
Thank you ਮਿਹਰਬਾਨੀ। ਹਾਂਜੀ, ਮਿਹਰਬਾਨੀ ਜੀ। ਜੀ ਜੀ, ਮੈਨੂੰ ਬੜੀ ਖੁਸ਼ੀ ਹੈ ਜੀ ਕਿ ਗੁਰੂ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਸ਼ਰਧਾ ਤੇ ਨਿਮਰਤਾ ਨਾਲ, ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਹਰ ਵਾਰੀ ਕਿਤੇ ਨਾ ਕਿਤੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਉਣਾ। ਪਹਿਲਾਂ ਵੀ ਆਇਆ ਸੀ ਲੁਧਿਆਣੇ, ਇੱਕ ਵਾਰੀ ਅਸੀਂ ਹਾਜ਼ਰੀ ਲਵਾ ਕੇ ਗਏ ਸੀ। ਗੁਰੂ ਮਹਾਰਾਜ ਦੇ ਭਜਨ, ਉਹਨਾਂ ਦੇ ਸੋਹਲੇ ਗਾ ਕੇ ਗਏ ਸੀ ਅਸੀਂ। ਇਸ ਵਾਰੀ ਵੀ ਆਏ ਹਾਂ ਬਸਤੀ ਜੋਧੇਵਾਲ ਤੇ ਬਸ ਹੁਣ ਸਟੇਜ ਤੇ ਜਾ ਕੇ ਉਹਨਾਂ ਦੀ ਕਿਰਪਾ ਚਾਹੀਦੀ, ਉਹਨਾਂ ਦੇ ਭਜਨ ਸੁਣਾਵਾਂਗੇ ਤੇ ਲੋਕ ਵੀ ਖੁਸ਼ ਹੋਣਗੇ। ਤੇ ਅਸੀਂ ਤਾਂ ਵੈਸੇ ਹੀ ਗੁਰੂਆਂ ਦੀ ਬਾਣੀ ਗਾ ਕੇ, ਗੁਰੂਆਂ ਦਾ ਜਿਹਦੇ 'ਚ ਜ਼ਿਕਰ ਹੋਵੇ ਗਾਣਿਆਂ 'ਚ, ਉਹ ਗਾ ਕੇ ਵੈਸੇ ਹੀ ਬੜਾ ਆਨੰਦ ਆਉਂਦਾ, ਮਜ਼ਾ ਆਉਂਦਾ, ਚੰਗਾ ਲੱਗਦਾ।
ਤੁਹਾਨੂੰ ਪਿਆਰ ਕਰਨ ਵਾਲੀ ਸੰਗਤ ਕਾਫੀ ਦੇਰ ਦੀ ਵੇਟ ਕਰ ਰਹੀ ਆ।
ਮੈਂ ਉਹਨਾਂ ਦੀ ਵੇਟ ਕਰ ਰਿਹਾ, ਮੈਂ ਉਹਨਾਂ ਦੀ ਜੀ ਜੀ ਜੀ।
ਸੁਣਨੇ ਵਾਲੇ ਇੰਤਜ਼ਾਰ 'ਚ ਆ। ਤੁਹਾਡਾ ਸ਼ਬਦ ਬਹੁਤ ਚੱਲਿਆ ਸੀ, ਰਵਿਦਾਸੀਆਂ ਦਾ ਰਾਜ ਆ ਫਿਰ।
ਜੀ, ਇੱਕ ਮੈਂ ਗਾਇਆ ਸੀ, ਉਹ ਤਾਂ ਬੜੇ ਨਸੀਬਾਂ ਵਾਲੇ ਜਿਹੜੇ ਕਾਂਸ਼ੀ ਜਾਂਦੇ ਜੀ। ਮੈਂ ਹੁਣ ਸਟੇਜ ਤੇ ਹੀ ਸੁਣਾਉਂਗਾ।
ਦੋ ਬੋਲ ਤਾਂ ਸੁਣਾ ਦਿਓ ਇੱਧਰ।
ਮੈਂ ਸਟੇਜ ਤੇ ਹੀ ਸੁਣਾਉਂਗਾ। ਮੈਂ ਮੁਬਾਰਕ ਮੌਕਾ ਮੈਨੂੰ ਬਹੁਤ ਜ਼ਿਆਦਾ ਚਾਅ ਹੈ, ਪਰ ਮੈਂ ਚਾਹੁੰਦਾ ਕਿ ਜਿਹੜਾ ਮੇਰਾ ਚਾਅ ਹੈ ਉਹ ਮੈਂ ਸਟੇਜ ਤੇ ਲੋਕਾਂ ਦੇ ਨਾਲ ਤੇ ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ ਸਾਂਝਾ ਕਰਾਂ। ਮਿਹਰਬਾਨੀ। ਜੋਸ਼ੀ ਭਾਜੀ, ਪਟਵਾਰੀ ਸਾਹਿਬ ਨੇ, ਇਹ ਮੇਰੀ ਜਾਨ ਆ, ਮੇਰਾ ਭਰਾ।